Sometimes. Yeah, that you No,
Одоо энийг авчаа.
6 years. Yeah, well, that's because I'm scared of my wife. Sometimes. Yeah, that you No,
Одоо энийг авчаа.
6 years. Yeah, well, that's because I'm scared of my wife.
ਗੱਡੀ ਮੁੜਦੀ ਹੈ, ਉਦੋਂ ਹੀ ਮੈਂ ਕਹਿ ਦਿੰਦਾ ਵੀ ਭਾਈ ਘਰੇ ਆ ਗਏ ਹੁਣ ਆਪਾਂ, ਤੇ ਆਪਣੇ ਆਪ ਨਾਲ ਵੀ ਗੱਲ ਕਰ ਲੈਣਾ ਵੀ ਘਰੇ ਆ ਗਏ, ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ, ਹੈਨਾ। ਹੁਣ ਤਾਂ ਜੋ ਕਈ ਵਾਰੀ ਬਾਹਰ, ਇੱਕ ਵਾਰੀ ਮੈਂ ਕਿਸੇ ਫੰਕਸ਼ਨ ਤੇ ਗਿਆ, ਬੜਾ ਜਿਵੇਂ ਅੱਜ ਬੈਠੇ ਆ, ਮਹਾਨ ਇੱਜ਼ਤ, ਸਾਰੇ ਪਾਸਿਓਂ ਸਲੂਟ ਸਾਰੇ, ਤੇ ਸਟੂਡੈਂਟ ਵੀ ਕਹਿਣ, "Sir, you are genius," ਫਲਾਣਾ ਢਿਮਕਾ। ਚਲੋ, ਤਾਰੀਫ ਹਰੇਕ ਨੂੰ ਚੰਗੀ ਲੱਗਦੀ ਹੈ। ਅੱਧੇ ਕੁ ਘੰਟੇ ਬਾਅਦ ਮੈਂ ਘਰੇ ਗਿਆ, ਜਾਣ ਸਾਰ ਪਹਿਲਾ ਡਾਇਲੌਗ ਸੀ, "ਤੁਹਾਨੂੰ ਅਕਲ ਨਹੀਂ ਆ ਸਕਦੀ।" ਮੈਂ ਕਿਹਾ ਯਾਰ, ਮੈਂ ਸੋਚਿਆ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ, ਮੈਂ ਕੀ ਹੋ ਗਿਆ? ਆਹ ਤੌਲੀਆ ਦੇਖੋ ਕਿੱਥੇ ਸਿੱਟ ਕੇ ਗਿਆ ਹੂੰ, ਤੌਲੀਏ ਧਰਨ ਦੀ ਜਗ੍ਹਾ ਇਹ ਹੈ? ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅੱਗੇ ਤੋਂ ਜ਼ਿਆਦਾ ਤੌਲੀਆ ਜਗ੍ਹਾ ਤੇ ਧਰ ਦਿਆ ਕਰਾਂਗੇ। ਸੋ ਇਹ ਤਾਂ ਯੂਨੀਵਰਸਲ ਟਰੁੱਥ ਹੈ। ਔਰ ਅੱਜ ਵਿਮਨਸ ਡੇ ਹੈ, ਕੁਝ ਬੋਲ ਵੀ ਨਹੀਂ ਸਕਦੇ ਭਾਈ, ਤੁਹਾਡਾ ਦਿਨ ਹੈ ਅੱਜ ਨਾ, ਠੀਕ ਹੈ ਨਾ? ਸੋ ਪਰ ਇਹ ਹੈ ਵੀ ਗੱਡੀ ਦੇ ਦੋ ਪਹੀਏ ਨੇ, ਗ੍ਰਹਿਸਤੀ ਜੀਵਨ ਜਿਹੜਾ, ਪਹੀਏ ਦੋਨੇ ਹੀ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ, ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ, ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ। ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ, ਕਹਿੰਦਾ ਸਾਰੀ ਦੁਨੀਆ ਮੈਥੋਂ ਡਰਦੀ ਹੈ, ਕਹਿੰਦਾ ਮੈਂ ਮਿਸ਼ੈਲ ਓਬਾਮਾ ਤੋਂ ਡਰਦਾ, ਹੈਨਾ। ਪਤਾ ਨਹੀਂ ਕੀ ਰੋਹਬ ਜਿਹਾ ਹੁੰਦਾ ਇਹ, ਨਾ ਕੁਝ ਕਹਿੰਦੇ ਹੋ ਸਾਨੂੰ ਤੁਸੀਂ। ਉਹ ਡਰ ਡਰ ਡਰ। ਮੇਰਾ ਇੱਕ ਦੋਸਤ ਹੈ, ਉਹ ਪਿੰਡ ਹੈ, ਉਹ ਕਹਿੰਦਾ, "ਬਾਈ ਜੀ, ਗੱਲ ਪੁੱਛਣੀ ਸੀ।" ਮੈਂ ਕੀ? ਕਹਿੰਦਾ, "ਯਾਰ, ਮੈਂ ਮੇਰੀ ਘਰ ਵਾਲੀ ਤੇ ਰੋਹਬ ਬਹੁਤ ਮਾਰਦਾ।" ਮੈਂ ਕਿਹਾ, "ਅੱਛਾ।" ਕਹਿੰਦਾ, "ਜੇ ਨੂਣ ਮਿਰਚ ਘੱਟ ਹੋਵੇ, ਮੈਂ ਥਾਲੀ ਵਗਾ ਕੇ ਮਾਰਦਾ।" ਕਹਿੰਦਾ, ਮੈਂ ਕਿਹਾ, "ਅੱਛਾ।" ਕਹਿੰਦਾ, "ਜੇ ਮੈਂ ਦਾਰੂ ਦੂਰੂ ਪੀ ਕੇ ਆ ਜਾਂ," ਕਹਿੰਦਾ, "ਫਿਰ ਜਰਾਬਾਂ ਜਰੂਬਾਂ ਉਹੀ ਲਾਹੁੰਦੀ ਆ ਮੇਰੀਆਂ, ਹੈਨਾ।" ਮੈਂ ਕਿਹਾ, "ਅੱਛਾ।" ਕਹਿੰਦਾ ਵੀ ਜੇ ਉਹ ਕੁਝ ਕਹਿ ਦੇ, ਆਹ ਲਿਆਉਣਾ ਹੈ, ਮੈਂ ਨਹੀਂ ਲਿਆਉਂਦਾ, ਹਜੇ ਨਹੀਂ ਟਾਈਮ ਹੈਗਾ ਜੀ। ਮਤਲਬ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ। ਮੈਂ ਕਿਹਾ, "ਅੱਛਾ, ਫੇਰ ਤੂੰ ਪੁੱਛਣਾ ਕੀ ਚਾਹੁੰਦਾ?" ਕਹਿੰਦਾ, "ਯਾਰ, ਡਰ ਵੀ ਮੈਨੂੰ ਹੀ ਲੱਗਦਾ ਉਹਤੋਂ," ਕਹਿੰਦਾ, "ਨਾਲੇ ਕੁਝ ਕਹਿੰਦੀ ਨਹੀਂ।" ਮੈਂ ਕਿਹਾ, ਬਈ ਇਹ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ। ਸੋ ਭਾਈ ਬਚਾਈ ਰਹੋ ਬਸ, ਜਿਉਂਦੀਆਂ ਵਸਦੀਆਂ ਰਹੋ, ਕਿਉਂਕਿ ਤੁਸੀਂ ਜੱਗ ਜਨਨੀਆਂ ਹੋ, ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਹੈ ਤੁਸੀਂ, ਕਿਉਂਕਿ ਅਸੀਂ ਤਾਂ, ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਹਾਂ, ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ। ਤੁਹਾਡਾ ਹਰ ਵਕਤ ਘਰੇ ਰਹਿਣਾ, ਫਿਰ ਅੱਗੇ ਗ੍ਰਹਿਸਤੀ ਨੂੰ ਸੰਭਾਲਣਾ ਬੱਚਿਆਂ ਨਾਲ, ਜਾਂ ਕੌਣ ਆਉਂਦਾ ਘਰੇ ਕੀ, ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ, ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਏਜ਼ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਵੀ ਕੋਈ ਕਿਤੇ ਚੀਜ਼ ਪਈ ਹੈ, ਕਿਤੇ ਚੀਜ਼ ਪਈ ਹੈ। ਸੋ ਇਹ ਪ੍ਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹੈ। ਹਾਂ, ਮੈਨੂੰ ਇੱਕ ਥੋੜਾ ਜਿਹਾ ਫਾਇਦਾ ਇਹ ਹੈ ਕਿ ਜਿਹੜੀ ਮੇਰੀ ਵਾਈਫ ਉਹ ਡਾਕਟਰ ਹੈ, MBBS ਹੈ ਤੇ ਪੜ੍ਹੀ ਲਿਖੀ ਹੈ, ਤਾਂ ਕਰਕੇ ਥੋੜਾ ਬਹੁਤ ਅੰਗਰੇਜ਼ੀ 'ਚ ਝਿੜਕ ਲੈਂਦੀ ਹੈ, ਹੋਰ ਤਾਂ ਕੀ ਹੈ, ਹਨਾ। ਉਹ ਤਾਂ ਸੇਮ ਹੀ ਨੇ ਨਾ, ਗੱਲਾਂ ਤਾਂ ਸੇਮ ਹੀ ਨੇ। ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ, ਫਿਰ ਸਮਾਜ ਦਾ ਅਸੀਂ ਹਿੱਸਾ, ਤਾਂ ਸਮਾਜ ਦਾ ਜੋ ਸਮਾਜ ਨਾਲ ਹੁੰਦਾ, ਜੋ ਜਿਵੇਂ ਸਮਾਜ ਰਹਿੰਦਾ ਉਵੇਂ ਅਸੀਂ ਰਹਿੰਦੇ ਹਾਂ, ਕੋਈ ਐਸੀ ਗੱਲ ਨਹੀਂ। ਪਰ ਹਾਂ, ਵਿਸ਼ਵਾਸ, ਪਿਆਰ, ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ, ਇਹ ਜਿਹੜਾ ਮੰਤਰ ਉਹ ਵਸਦੇ ਘਰਾਂ ਦੀ ਨਿਸ਼ਾਨੀ ਹੈ ਜੀ। ਔਰ ਹਮੇਸ਼ਾ ਘਰ, ਮੈਂ ਤਾਂ ਇਹੀ ਕਹਿਣਾ ਕਿ ਪੰਜਾਬ ਦੇ ਘਰ ਵਸਦੇ ਰਹਿਣ, ਹੱਸਦੇ ਰਹਿਣ ਔਰ ਸਾਡਾ ਪੰਜਾਬ ਤਰੱਕੀਆਂ ਕਰਦਾ ਰਹੇ।